ਜਿਹੜਾ ਬਰਨਾਲੇ ਤੋਂ ਦੋ ਵਾਰੀ ਐਮ.ਐਲ.ਏ ਆ ਤੇ ਬਰਨਾਲੇ ਦੇ ਲੋਕਾਂ ਨੇ ਦੋ ਵਾਰੀ ਪਰਖਿਆ ਹੋਇਆ ਆ ਜਿੰਨੇ ਇੱਥੇ ਇਲੈਕਸ਼ਨ ਲੜ ਰਹੇ ਆ ਇੱਕ ਦਾ ਕਰ ਨਾ ਰਹਾਇਸ਼ ਨਾਲ ਸੰਗਰੂਰ ਵਾਲਾ ਬਰਨਾਲੇ ਆ ਸਾਰੇ ਕਿਰਾਏ ਦੇ ਮਕਾਨਾਂ ਤੇ ਰਹਿ ਕੇ ਇਲੈਕਸ਼ਨ ਲੜ ਰਹੇ ਆ ਮੈਂ ਤਾਂ ਦੇਖੋ ਬਾਕੀ ਤੁਸੀਂ ਭਾਈ ਸੰਗਰੂਰ ਵਾਲੇ ਆਪੋ ਤੁਸੀਂ ਆਪ ਦੇਖਣਾ ਵੀ ਕਿਵੇਂ ਕਰਨਾ ਮੈਂ ਤਾਂ ਟੈਂਟਾਂ ਵਾਲਿਆਂ ਨੂੰ ਬੇਨਤੀ ਕਰਦਾ ਗੱਡੀਆਂ ਨੂੰ ਬੇਨਤੀ ਕਰਦਾ ਹਲਵਾਈਆਂ ਨੂੰ ਬੇਨਤੀ ਕਰਦਾ ਵੀ ਭਾਈ ਤੁਹਾਡੇ ਤੋਂ ਚਾਰ ਪੂਰ ਤੋਂ ਬਾਅਦ ਆਪਣਾ ਥੱਲੇ ਚੰਡੀਗੜ੍ਹ ਦੇ ਗੇੜੇ ਨਹੀਂ ਬੱਤਨੇ ਆਪ ਦਾ ਸਾਬ ਕੈਸ਼ ਕਰੀ ਚੱਲਿਓ ਕਿਉਂਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਭਾਈ ਪਲੱਤ ਨੂੰ ਬੱਸ ਕਿੱਥੋਂ ਜਾਂਦੀ ਹੈ ਸਿੱਧੀ ਰੁੱਟ ਵੀ ਨਹੀਂ ਜਾਂਦਾ ਬਦਲਣੀ ਪੈਂਦੀ ਹੈ ਪਤਾ ਨਹੀਂ ਕਿੱਥੋਂ ਕਿੱਥੋਂ ਤੁਹਾਨੂੰ ਬਹੁਤਿਆਂ ਨੂੰ ਜਿੱਥਾ ਨਹੀਂ ਪਤਾ ਹੋਣਾ ਸੋ ਦੇਖੋ ਚੌਣਾ ਆਉਂਦੀਆਂ ਜਾਂਦੇ ਰਹਿੰਦੇ ਵੀ ਜਿਹੜੇ ਬੰਦੇ ਵੀ ਆ ਮੀਡੀਆ ਵਾਲੇ ਖੜੇ ਆ ਕੁਇ ਟੈਂਟ ਨੂੰ ਬਕੈਸ ਤੋਂ ਲੈ ਆ ਰਿਆ ਦਾ ਡੁੱਡੂ ਸਾਡੇ ਬਰਨਾਲੇ ਹਾਂ ਤੱਕ ਰੋਣਾ ਪਿਆ ਪੈ ਲੱਡੂਆਂ ਦਾ ਆ ਸਰਿੰਦਰਪਾਲ ਸੇਵੀਆ ਲੜਿਆ ਸੀ ਉਤੋਂ ਤੇ ਹਾਂ ਤੱਕ ਲੱਡੂਆਂ ਦੇ ਪੈਸੇ ਨਹੀਂ ਦਿੱਤੇ ਸੁਣਾ ਤੁੰ ਨੂੰ ਪਈ ਬੇਨਤੀ ਕਰੂੰਗਾ ਵੀ ਜਿਹਦਾ ਵੀ ਕੋਈ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਹੋਵੇ ਟੈਂਟ ਟੋਪ ਦਾ ਕੰਮ ਲੱਡੂਆਂ ਦਾ ਹੋਵੇ ਕਿੰਨੇ ਕਿਰਾਏ ਤੇ ਗੱਡੀ ਲਈ ਹੋਵੇ ਉਹਨਾਂ ਨੂੰ ਕਹੋ ਭਈ ਰੋਜ਼ ਦਾ ਸਾਹ ਰੋਜ਼ ਕਰ ਲੈ ਕਰਨ ਇਹਨਾਂ ਦਾ ਕੀ ਪਤਾ ਜੁਲੀ ਭਿੱਤਰ ਦਾ ਕਿੱਧਰ ਚਲੇ ਜਾ ਕੁੱਗੇ ਜਿਹੜਾ ਇਲੈਕਸ਼ਨ ਇੱਥੇ ਆ ਕੇ ਕਿ ਰਾਏ ਦੇ ਮਕਾਨ ਤੇ ਲੜ ਰਿਆ ਉਹਨੇ ਦੁਬਾਰਾ ਇੱਥੇ ਕੀ ਆਉਣਾ ਮੀਤ ਦਾ ਬਰਨਾਲੇ ਕੈਹਰੀ ਚੌਂਕ ਚ ਘਰ ਆ ਉਥੇ ਜੰਮਿਆ ਆਪਣਾ ਉਥੇ ਵੱਡਾ ਹੋਇਆ ਤੇ ਲੋਕਾਂ ਨੇ ਪਰਖਿਆ ਦੋ ਇਲੈਕਸ਼ਨ ਉਥੋਂ ਜਿਤਾਇਆ ਤੇ ਪਹਿਲੀ ਇਲੈਕਸ਼ਨ ਮਾਤਾ ਜੀ ਤੁਸੀਂ ਬੈਠੇ ਹੋ ਦੂਜੀ ਵਾਰੀ ਤੁਹਾਡੇ ਐਮਸੀ ਕੋਈ ਵਾਰ ਇੱਕ ਵਾਰੀ ਵੋਟਾਂ ਪਾ ਦੇਣ ਉਹ ਦੂਜੀ ਵਾਰੀ ਤਾਂ ਆਪਣਾ ਉਹ ਚੰਗਾ ਕੰਮ ਕਰਦਾ ਮੈਂ ਪਹਿਲੀ ਵਾਰੀ 2432 ਵੋਟਾਂ ਜਿੱਤੇ ਆ ਆਮ ਪਰਿਵਾਰ ਦਾ ਮੁੰਡਾ ਹਜ਼ਾਰਾਂ ਕਰੋੜ ਦੇ ਮਾਲਕਾਂ ਦੇ ਵਿਰੁੱਧ ਪਹਿਲੀ ਵਾਰੀ 2432 5 ਸਾਲ ਕੰਮ ਕੀਤਾ ਤੇ 5 ਸਾਲਾਂ ਬਾਅਦ ਮੈਂ 40 ਹਜ਼ਾਰ ਵੋਟਾਂ ਦੇ ਜਿੱਤੇ ਆ ਨਹੀਂ ਇੰਨੀਆਂ ਵੋਟਾਂ ਕੋਈ ਐਵੇਂ ਨਹੀਂ ਪਾਉਂਦਾ ਜੇ ਭਾਈ ਮੈਂ ਕੰਮ ਕਰਦਾ ਲੋਕਾਂ 'ਚ ਵਿਚਰਦਾ ਲੋਕ ਮੈਨੂੰ ਪਿਆਰ ਕਰਦੇ ਆ ਬਰਨਾਲੇ ਵਾਲੇ ਤੈਂਹੋ ਇੰਨੀਆਂ ਵੋਟਾਂ ਪਾਈਆਂ ਸੋ ਭਾਈ ਹੁਣ ਮੇਰੀ ਡਿਊਟੀ ਪਾਰਲੀਮੈਂਟ 'ਚ ਉਹਨਾਂ ਦੇ ਲਈ ਹੈ ਤੇ ਕੱਲਾ ਮੀਤ ਹੈ ਜਿਹੜਾ ਥੋੜਾ ਆਪਣਾ ਜਿਹੜਾ ਸੰਗਰੂਰ ਪਾਰਲੀਮੈਂਟ ਦਾ ਆ ਬਾਕੀ ਮੈਂ ਪਹਿਲਾਂ ਹੀ ਦੱਸਿਆ ਭਾਈ ਸਾਰੇ ਇੱਥੇ ਕਿਰਾਏ ਦੇ ਮਕਾਨ ਲੈ ਕੇ ਇਲੈਕਸ਼ਨ ਲੱਗ ਰਹੇ ਆ